ਭਾਰਤੀ ਹਾਕੀ ਟੀਮ ਦੇ ਕਪਤਾਨ ਸਰਦਾਰ ਸਿੰਘ ਤੇ ਧੋਖਾਧੜੀ ਅਤੇ ਸਰੀਰਕ ਸ਼ੋਸ਼ਣ ਦੇ ਆਰੋਪ ਲਗਾਉਣ ਵਾਲੀ ਪੀੜਤਾ ਨੂੰ ਹੁਣ ਜਾਨ ਦਾ ਖਤਰਾ ਮਹਿਸੂਸ ਹੋਣ ਲੱਗਿਆ ਹੈ। ਬ੍ਰਿਟਿਸ਼ ਮਹਿਲਾ ਨੇ ਜਲੰਧਰ 'ਚ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਦਾਰ ਸਿੰਘ ਨਾਲ ਚੱਲ ਰਹੇ ਵਿਵਾਦ ਕਾਰਨ ਹੁਣ ਉਸ ਨੂੰ ਜਾਨ ਦਾ ਖਤਰਾ ਸਤਾਉਣ ਲੱਗਾ ਹੈ।
ਕੱਲ ਮੈਂ ਥਾਣੇ ਜਦੋਂ ਮੈਂ ਪੇਸ਼ ਕਰਨ ਗਈ, ਉਸ ਤੋਂ ਬਾਅਦ ਇੱਕ ਦੋ ਲਾਈਕ ਅਨਫੈਮਿਲੀਅਰ ਫੇਸਿਸ ਮੈਨੂੰ ਮਿਲ ਚੁੱਕੇ ਸੀਗੇ, ਤਾਂ ਥੋੜਾ ਸਸਪੀਸ਼ੀਅਸ ਬਿਹੇਵੀਅਰ ਸੀ, ਤਾਂ ਉਸ ਦੇ ਹਿਸਾਬ ਨਾਲ ਮੈਨੂੰ ਪਤਾ ਸਰਦਾਰ ਕਰਕੇ ਖਤਰਾ ਹੈ ਮੇਰੇ ਵਾਸਤੇ ਇੰਡੀਆ ਰਹਿਣ ਨੂੰ। ਨਾਲੇ ਜੋ ਮੈਂ ਹੁਣ ਇੱਥੇ ਆ, ਕੁਛ ਵੀ ਹੋ ਸਕਦਾ ਮੈਨੂੰ। ਤਾਂ ਕੱਲ ਮੈਂ ਸਿਕਿਉਰਿਟੀ ਲੁਧਿਆਣਾ ਪੁਲਿਸ ਕੋਲ ਲੈ ਚੁੱਕੀ ਸੀ, ਤਾਂ ਇਹਨਾਂ ਨੇ ਮੈਨੂੰ ਜਿੱਥੇ ਮੈਂ ਰੁਕੀ ਸੀ, ਉਹਨੇ ਉੱਥੇ ਤੱਕ ਪਹੁੰਚਾਤਾ। ਉਹਨਾਂ ਨੂੰ ਹੁਣ ਇਹ ਵੀ ਪਤਾ ਹੈ ਮੇਰੇ ਵਾਸਤੇ ਖਤਰਾ ਹੈ, ਤਾਂ ਉਹ ਮੈਨੂੰ ਕਹਿ ਚੁੱਕੇ ਮੈਨੂੰ ਪੂਰੀ ਪੂਰੀ ਸਪੋਰਟ ਮਿਲੂਗੀ। ਇੰਨਾ ਹੁਣ ਹੋ ਗਿਆ, ਮੈਂ ਹੁਣ ਬ੍ਰਿਟਿਸ਼ ਹਾਈ ਕਮਿਸ਼ਨ ਨੂੰ ਵੀ ਫਾਰਮਲ ਕੰਪਲੇਂਟ ਲਿਖਾਤੀ ਹੈ, ਤਾਂ ਉਹ ਹੁਣ ਪਿੱਛੋਂ ਜੋ ਉਹਨਾਂ ਦਾ ਪ੍ਰੋਸੀਜਰ ਹੈ ਉਹ ਫੋਲੋ ਕਰੂਗੇ।
ਖਾਸ ਗੱਲ ਇਹ ਸੀ ਕਿ ਬੁੱਧਵਾਰ ਨੂੰ ਐਸਆਈਟੀ ਸਾਹਮਣੇ ਲੁਧਿਆਣਾ 'ਚ ਪੇਸ਼ ਹੋਣ ਮਗਰੋਂ ਪੀੜਤ ਮਹਿਲਾ ਨੂੰ ਪੁਲਿਸ ਨਿਗਰਾਨੀ 'ਚ ਹੀ ਦੱਸੇ ਪਤੇ ਤੇ ਪਹੁੰਚਾਇਆ ਗਿਆ ਸੀ। ਇਸ ਤੋਂ ਬਾਅਦ ਵੀਰਵਾਰ ਨੂੰ ਪੀੜਤਾ ਨੇ ਮੀਡੀਆ ਸਾਹਮਣੇ ਵੀ ਉਸ ਨੂੰ ਪੁਲਿਸ ਸੁਰੱਖਿਆ ਦਿੱਤੇ ਜਾਣ ਦੀ ਮੰਗ ਕੀਤੀ।